ਦੋਸਤੋ, ਪੰਜਾਬ ਨਗਰ ਨਿਗਮ ਭਰਤੀ ਦੋ ਹਜ਼ਾਰ ਚੌਵੀ ਦਾ ਨੋਟੀਫਿਕੇਸ਼ਨ ਆਊਟ ਹੋ ਚੁੱਕਿਆ ਹੈ ਜੀ। ਦੋਸਤੋ, ਇਹ ਸਿੱਧੀ ਭਰਤੀ ਹੈ, ਨਾ ਤਾਂ ਤੁਹਾਡਾ ਕੋਈ ਪੇਪਰ ਹੋਵੇਗਾ ਤੇ ਨਾ ਹੀ ਕੋਈ ਐਪਲੀਕੇਸ਼ਨ ਫੀਸ ਲੱਗੇਗੀ। ਅਪਲਾਈ ਕਿਵੇਂ ਕਰਨਾ, ਅਪਲਾਈ ਕੌਣ-ਕੌਣ ਕਰ ਸਕਦਾ ਹੈ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗਾ। ਕਿਰਪਾ ਕਰਕੇ ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਬੈਲ ਆਈਕਨ ਦਬਾ ਕੇ ਛੱਡ ਦਿਓ ਜੀ, ਤਾਂ ਕਿ ਪੰਜਾਬ ਸਟੇਟ ਵਿੱਚ ਜਦੋਂ ਕੋਈ ਨਵੀਂ ਭਰਤੀ ਆਏ ਤਾਂ ਉਸ ਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਪੰਜਾਬ ਵਿੱਚ ਵੱਖ-ਵੱਖ ਪੋਸਟਾਂ ਦੀ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ ਜੀ, ਜਿਨ੍ਹਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਅਪਲਾਈ ਕਰਨ ਦੀ ਲਾਸਟ ਡੇਟ ਇਕੱਤੀ ਤਿੰਨ ਦੋ ਹਜ਼ਾਰ ਚੌਵੀ ਤੱਕ ਤੁਸੀਂ ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ ਕਰ ਸਕਦੇ ਹੋ। ਦੋਸਤੋ, ਪੰਜਾਬ ਦੇ ਉਮੀਦਵਾਰਾਂ ਲਈ ਬਹੁਤ ਵਧੀਆ ਮੌਕਾ ਹੈ ਜੀ। ਚਲੋ ਦੋਸਤੋ, ਚੱਲਦੇ ਹਾਂ ਨੋਟੀਫਿਕੇਸ਼ਨ ਤੇ। ਦੋਸਤੋ, ਅੱਜ ਦਾ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। Government of Punjab Municipal Corporation Amritsar ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਜੀ। ਦੋਸਤੋ, ਇਸ ਭਰਤੀ ਨੂੰ ਰੀਓਪਨ ਕੀਤਾ ਗਿਆ ਹੈ, ਮਤਲਬ ਕਿ ਪਹਿਲਾਂ ਹੀ ਦੋ ਹਜ਼ਾਰ ਤੇਈ ਵਿੱਚ ਇਹ ਭਰਤੀ ਖੋਲੀ ਗਈ ਸੀ, ਉਦੋਂ ਕਿਸੇ ਵੀ ਕੈਂਡੀਡੇਟ ਨੇ ਇਸ ਦੀ ਅਪਲਾਈ ਨਹੀਂ ਕੀਤੀ, ਤਾਂ ਇਹ ਦੁਬਾਰਾ ਇਹਨਾਂ ਦੀ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ। ਦੋਸਤੋ, ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ। Surface Water Supply Project Municipal Corporation Amritsar ਵਾਸਤੇ ਪੋਸਟਾਂ ਅਨਾਉਂਸਮੈਂਟ ਕੀਤੀਆਂ ਗਈਆਂ ਨੇ। ਦੋਸਤੋ, ਇਹਨਾਂ ਪੋਸਟਾਂ ਲਈ ਆਨਲਾਈਨ ਅਪਲਾਈ ਕਰਨੀ ਪਵੇਗੀ। ਆਨਲਾਈਨ ਅਪਲਾਈ ਕਰਨ ਲਈ ਲਾਸਟ ਡੇਟ ਇਕੱਤੀ ਤਿੰਨ ਦੋ ਹਜ਼ਾਰ ਚੌਵੀ ਤੱਕ, ਪੰਜ ਵਜੇ ਤੱਕ ਸ਼ਾਮ ਦੇ ਤੁਸੀਂ ਅਪਲਾਈ ਕਰ ਸਕਦੇ ਹੋ। ਅਪਲਾਈ ਆਨਲਾਈਨ ਹੀ ਕਰਨੀ ਪਵੇਗੀ। ਆਨਲਾਈਨ ਅਪਲਾਈ ਕਰਨ ਦਾ ਲਿੰਕ ਇੱਥੇ ਮੈਂਸ਼ਨ ਕੀਤਾ ਗਿਆ ਹੈ ਜੀ। ਪੋਸਟਾਂ ਤੇ ਕੁਆਲੀਫਿਕੇਸ਼ਨ ਕੁਛ ਇਸ ਤਰ੍ਹਾਂ ਹੈ ਜੀ। ਪੋਸਟ ਨੰਬਰ ਇੱਕ ਹੈ ਜੀ, ਪ੍ਰੋਜੈਕਟ ਮੈਨੇਜਰ ਦੀ ਇੱਕ ਪੋਸਟ ਹੈ ਜੀ। ਪੋਸਟ ਨੰਬਰ ਦੋ ਹੈ ਜੀ, ਡਿਪਟੀ ਪ੍ਰੋਜੈਕਟ ਮੈਨੇਜਰ ਦੀ, ਇਸ ਦੀ ਵੀ ਇੱਕ ਪੋਸਟ ਹੈ। ਪੋਸਟ ਨੰਬਰ ਤਿੰਨ ਹੈ ਜੀ, Senior Water Treatment Plant Engineering ਦੀ, ਇਸ ਦੀ ਵੀ ਇੱਕ ਪੋਸਟ ਹੈ। ਪੋਸਟ ਨੰਬਰ ਚਾਰ ਆ ਜੀ, ਅਸਿਸਟੈਂਟ ਇੰਜੀਨੀਅਰਿੰਗ ਜੂਨੀਅਰ ਇੰਜੀਨੀਅਰਿੰਗ ਦੀ, ਇਹਦੀਆਂ ਦੋ ਪੋਸਟਾਂ ਨੇ ਜੀ। ਨੰਬਰ ਪੰਜ ਹੈ ਜੀ, ਸੀਨੀਅਰ ਪਾਈਪਲਾਈਨ ਇੰਜੀਨੀਅਰਿੰਗ ਦੀ ਪੋਸਟ ਹੈ ਜੀ ਇੱਕ। ਨੰਬਰ ਛੇ ਹੈ ਜੀ, Assistant Engineering Junior Engineering Pipeline ਦੀ ਹੈ, ਦੋ ਪੋਸਟਾਂ ਨੇ ਜੀ। ਨੰਬਰ ਸੱਤ ਹੈ ਜੀ, ਅਸਿਸਟੈਂਟ ਇੰਜੀਨੀਅਰਿੰਗ ਜੂਨੀਅਰ ਇੰਜੀਨੀਅਰਿੰਗ ਦੀਆਂ ਦੋ ਪੋਸਟਾਂ ਨੇ ਜੀ। ਨੰਬਰ ਅੱਠ ਹੈ ਜੀ, ਇਨਵਾਇਰਨਮੈਂਟਲ ਸੇਫਗਾਰਡ ਦੀ ਇੱਕ ਪੋਸਟ ਹੈ ਜੀ। ਨੰਬਰ ਨੌਂ ਜੀ, ਕਮਿਊਨੀਕੇਸ਼ਨ ਸਪੈਸ਼ਲਿਸਟ ਦੀ ਇੱਕ ਪੋਸਟ ਹੈ ਜੀ। ਦਸਵੀਂ ਪੋਸਟ ਹੈ ਜੀ, ਸੀ ਏ ਡੀ ਏ ਦੀ ਇੱਕ ਪੋਸਟ ਹੈ ਜੀ। ਦੋਸਤੋ, ਇਹਨਾਂ ਦੀ ਕੁਆਲੀਫਿਕੇਸ਼ਨ ਕੁਛ ਇਸ ਤਰ੍ਹਾਂ ਹੈ। ਤੁਸੀਂ ਡਿਗਰੀ ਕੰਪਲੀਟ ਕੀਤੀ ਹੈ ਸਿਵਲ ਵਿੱਚ, ਤੁਸੀਂ ਡਿਗਰੀ ਕੰਪਲੀਟ ਕੀਤੀ ਹੈ ਮਕੈਨੀਕਲ ਵਿੱਚ, ਜਾਂ ਤੁਸੀਂ ਐਮਐਸਸੀ ਕੰਪਲੀਟ ਕੀਤੀ ਹੈ ਇਨਵਾਇਰਨਮੈਂਟ ਸਾਇੰਸ ਵਿੱਚ, ਗ੍ਰੈਜੂਏਟ ਡਿਗਰੀ ਤੁਸੀਂ ਕੰਪਲੀਟ ਕੀਤੀ ਹੈ, ਤਾਂ ਹੀ ਅਪਲਾਈ ਕਰ ਸਕਦੇ ਹੋ। ਇਹਨਾਂ ਵੱਖ-ਵੱਖ ਪੋਸਟਾਂ ਲਈ ਵੱਖ-ਵੱਖ ਸੈਲਰੀ ਦਿੱਤੀ ਜਾਵੇਗੀ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਚੰਗੀ ਲੱਗੀ ਹੋਊਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।